ਮਸ਼ਹੂਰ ਪੰਜਾਬੀ ਸਿੰਗਰ Sabba, ਜਿਸ ਦੇ ਕਿ ਫਲਾਈ Song ਨੂੰ ਤੁਸੀਂ ਸਾਰਿਆਂ ਨੇ ਬਹੁਤ ਜ਼ਿਆਦਾ ਪਿਆਰ ਦਿੱਤਾ, ਸਤਿਕਾਰ ਦਿੱਤਾ, ਜਿਸ ਕਰਕੇ ਸੱਬੇ ਦੀ ਚੜ੍ਹਾਈ ਬਹੁਤ ਜ਼ਿਆਦਾ ਹੋ ਚੁੱਕੀ ਹੈ।
ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਸੱਬੇ ਨੇ ਆਪਣੀ ਕੋਠੀ ਦਾ ਲੈਂਟਰ ਪਾਇਆ ਗਾ, ਜਿਸ ਦੇ ਕਿ ਅੰਤਾਂ ਦਾ ਇਕੱਠ ਹੋਇਆ ਗਾ। ਇੰਨਾ ਇਕੱਠ ਕਦੇ ਵੀ ਨਹੀਂ ਹੋਇਆ, ਅੱਜ ਤੱਕ ਦੇ ਸਭ ਤੋਂ ਵੱਡੇ ਰਿਕਾਰਡ ਪੈਦਾ ਹੋਏ ਨੇਗੇ। ਦਰਅਸਲ ਤੁਹਾਨੂੰ ਦੱਸ ਦਈਏ ਕਿ ਸੱਬੇ ਨੇ ਜਦੋਂ ਨਿਉਆਂ ਕੱਢਣੀਆਂ ਸ਼ੁਰੂ ਕੀਤੀਆਂ ਸੀ, ਉਦੋਂ ਹੀ ਆਪਣੇ ਚਾਹੁਣ ਵਾਲਿਆਂ ਨੂੰ, ਆਪਣੇ ਫੈਨਸ ਨੂੰ ਕਹਿਤਾ ਸੀਗਾ ਕਿ ਜਦੋਂ ਕੋਠੀ ਦਾ ਲੈਂਟਰ ਪਊਗਾ ਤੇ ਸਾਰਿਆਂ ਨੂੰ ਮੋਸਟ welcome ਆਗਾ, ਜਿਸ ਕਰਕੇ ਉਹਨਾਂ ਦੇ ਚਾਹੁਣ ਵਾਲੇ ਉਹਨਾਂ ਦੀ ਖੁਸ਼ੀ ਦੇ ਵਿੱਚ ਸ਼ਾਮਲ ਹੋਣ ਲਈ ਬਹੁਤ ਜ਼ਿਆਦਾ ਲੋਕ ਆਏ ਤੇ ਵਿੱਚ ਲੋਕਾਂ ਨੇ ਕਿਹਾ ਕਿ ਅਸੀਂ ਤਾਂ ਆਪਣੇ ਅੱਜ ਕੰਮਾਂ ਕਾਰਾਂ ਨੂੰ ਛੱਡ ਕੇ ਸੱਬੇ ਬਾਈ ਦੇ ਕੋਠੀ ਦੇ ਲੈਂਟਰ ਦੇ ਉੱਤੇ ਪਹੁੰਚਾਂਗੇ। ਜਿਸ ਦੀਆਂ ਕਿ ਵੀਡੀਓ ਤੇ ਤਸਵੀਰਾਂ ਤੁਹਾਡੀ ਸਕਰੀਨ ਦੇ ਉੱਤੇ ਲਗਾਤਾਰ ਚੱਲ ਰਹੀਆਂ ਨੇਗੀਆਂ। ਬਹੁਤ ਸਾਦੇ ਸਤਿਕਾਰ, ਪਿਆਰ ਤੇ ਟੈਂਟ ਵੀ ਲੱਗਿਆ ਹੋਇਆ ਗਾ। ਸੱਬੇ ਬਾਈ ਨੇ ਪੂਰਾ ਖਾਣ ਪੀਣ ਦਾ ਫੁੱਲ ਇੰਤਜ਼ਾਮ ਕੀਤਾ ਗਾ, ਕਿਉਂਕਿ ਸੱਬੇ ਬਾਈ ਨੂੰ ਪਤਾ ਸੀਗਾ ਕਿ ਉਹਨਾਂ ਦੇ ਚਾਹੁਣ ਵਾਲੇ ਬਹੁਤ ਜ਼ਿਆਦਾ ਉਹਨਾਂ ਨੂੰ ਚਾਹੁੰਦੇ ਨੇ ਤੇ ਜਿਸ ਕਰਕੇ ਬਹੁਤ ਜ਼ਿਆਦਾ ਇਕੱਠ ਵੀ ਹੋਊਗਾ। Sabba ਬੰਦਾ ਦਿਲ ਦਾ ਹੀਰਾ ਬੰਦਾ ਗਾ। ਬਹੁਤ ਸਾਰੀ ਗਰੀਬੀ ਦੇ ਵਿੱਚੋਂ ਉੱਠ ਕੇ ਉਹ ਸੱਬੇ ਨੇ ਆਪਣੀ ਕੋਠੀ ਪਾਈ ਆ ਤੇ ਜਿਸ ਕਰਕੇ ਉਹਨਾਂ ਦੇ ਚਾਹੁਣ ਵਾਲੇ ਉਹਨੂੰ ਬਹੁਤ ਜ਼ਿਆਦਾ ਪਿਆਰ ਸਤਿਕਾਰ ਦਿੰਦੇ ਨੇ। ਜੇਕਰ ਤੁਸੀਂ ਵੀ ਸੱਬੇ ਬਾਈ ਨੂੰ ਪਿਆਰ ਕਰਦੇ ਹੋ ਤਾਂ ਸਾਡੀ ਵੀਡੀਓ ਨੂੰ ਲਾਈਕ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਬਾਕੀ ਮਿਲਦੇ ਹਾਂ ਕਿਸੇ ਹੋਰ ਵੱਡੀ ਵੀਡੀਓ ਦੇ ਵਿੱਚ ਵੱਡੀ ਅਪਡੇਟ ਦੇ ਨਾਲ। ਤਦ ਤੱਕ ਲਈ ਰੱਬ ਰਾਖਾ।